ਇਹ ਵਾਹਿਗੁਰੂ ਮੰਤਰ ਦਾ ਜਪ ਆਪਣੇ ਆਪ ਨੂੰ ਜਗਾਉਣ ਵਾਸਤੇ ਤਾਂ ਕਿ ਉਸ ਜਾਗੇ ਹੋਏ ਦਾ ਪਤਾ ਚੱਲ ਜਾਏ ਜਿੰਨੇ ਅਸੀਂ ਜਾਗਦੇ ਜਾਵਾਂਗੇ ਉਤਨਾ ਹੀ ਉਸ ਦਾ ਪਤਾ ਚੱਲੇਗਾ ਤੋ ਜਾਗਦੇ ਹੋਏ ਦਾ ਜਪ ਹੀ ਜਗਾਏਗਾ ਸੁੱਤੇ ਹੋਏ ਦਾ ਜਪ ਨਹੀਂ ਜਗਾਏਗਾ ਪਰਮਾਤਮਾ ਜਾਗਦੀ ਜੋਤ ਹੈ ਤੋ ਸਹਿਬ ਕਹਿੰਦੇ ਜਾਗਤ ਜੋ ਜਪੈਨੇ ਸਵਾਸਰ ਇੱਕ ਬਿਨਾ ਮਨ ਨੈਕ ਨਾ ਆਣ ਜਦ ਜਪਣ ਲਗੇ ਤੇ ਅੰਦਰ ਭਾਵ ਸਿਰਫ ਇਤਨਾ ਹੀ ਹੋਵੇ ਇੱਕ ਉਸ ਨੂੰ ਸੁਣਨਾ ਉਹ ਜਿਹੜੀ ਇੱਕ ਧੁਨ ਉਚਾਰਨ ਹੋ ਰਹੀ ਹੈ ਵਾਹਿਗੁਰੂ ਵਾਹਿਗੁਰੂ ਏਕ ਬਿਨਾ ਮਨ ਨੈਕ ਮਨ ਵਿੱਚ ਦੂਜਾ ਖਿਆਲ ਨਾ ਆਣ ਦੇਵੇ ਮਨ ਸੁਣੇ ਹੁਣ ਮੈਂ ਅਰਸ਼ ਕਰਾਂ ਬੁਨਿਆਦੀ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ ਮਨ শ্রোਤਾ ਬਣੇ ਜ਼ਬਾਨ ਵਕਤਾ ਬਣੇ ਆਪ ਕਥੇ ਆਪ ਸੁਣਨੇ ਹਰ ਬੜੀ ਕੀਮਤੀ ਪੰਕਤੀ ਕਥਨ ਆਪ ਕਰੇ ਵਾਹਿਗੁਰੂ ਵਾਹਿਗੁਰੂ ਸੁਣਨ ਦੋਜੇ ਨਹੀਂ ਸੁਣੇ ਵੀ ਹੁੰਦਾ ਆਪ ਕਥੇ ਆਪ ਸੁਣਨੇ ਮਨੁ ਕਥਨ ਹਾਰ ਬਣ ਜਾਂਦਾ ਸੁਣਨ ਹਾਰ ਨਹੀਂ ਬਣਦਾ ਇਸ ਨੂੰ ਮੈਂ ਜਿਸ ਤਰ੍ਹਾਂ ਬਿਆਨ ਕਰਦਾ ਹੁਣਾਂ ਖੋਲ ਰਿਹਾ ਮੈਂ ਰੋਟੀ ਪਕਾ ਲਵਾ ਮੈਂ ਰੋਟੀ ਕਮਾ ਲਵਾ ਪਰ ਮੈਂ ਰੋਟੀ ਖਵਾਣਾ ਕਿ ਮੇਰੀ ਭੁੱਖ ਮਿਟੇ ਤੁਹਾਡੀ ਭੁੱਖ ਮਿਟੇ ਗੁਰਦੁਆਰੇ ਆਣਾ ਕਥਾ ਕੀਰਤਨ ਸੁਣਨਾ ਸੇਵਾ ਕਰਨੇ ਵਾਹਿਗੁਰੂ ਵਾਹਿਗੁਰੂ ਜਪਣਾ ਇਹ ਰੋਟੀ ਕਮਾਣਾ ਰੋਟੀ ਪਕਾਣਾ ਹੈ। ਅਗਰ ਮਨ ਸੁਣਨ ਲੱਗ ਪਿਆ ਤੋ ਇਹ ਖਾਣਾ ਹੈ। ਇਹ ਖਾਣਾ ਹੈ। ਕਿਸ ਤਰ੍ਹਾਂ ਮੈਂ ਫਿਰ ਦੁਰਾਮਾ ਭੋਜਨ ਦੇ ਬੁਰਕੀ ਮੂੰਹ ਦੇ ਰਾਹੇ ਅੰਦਰ ਜਾਏਗੀ। ਗੁਰੂ ਦਾ ਸ਼ਬਦ ਕੰਨਾਂ ਦੇ ਰਾਹੇ ਅੰਦਰ ਜਾਏਗਾ। ਸਰਵਨਨ ਗੋਬਿੰਦ ਗੁਣ ਸੁਣੋ। ਔਰ ਗਾਉ ਰਸਨਾ ਗਏ ਜ਼ਬਾਨ ਗਾਇਨ ਕਰੇ ਮਨ ਸੁਣੇ ਜ਼ਬਾਨ ਗਾਇਨ ਸਾਰਿਆਂ ਦੇ ਕਰਨ ਲੱਗ ਪੈਂਦੀਏ ਮਨ ਨਹੀਂ ਸੁਣਦਾ ਮਨ ਨਹੀਂ ਸੁਣਦਾ ਮਨ ਸਰੋਪਾ ਨਹੀਂ ਬਣਦਾ ਸ਼ਾਇਦ ਮੈਂ ਆਪ ਜੀ ਦੇ ਸਾਹਮਣੇ ਸੁਰਤ ਦੇ ਅਰਥ ਰੱਖੇ ਨੇ ਕਿ ਨਹੀਂ ਸੁਰਤ ਸੁਰਤ ਦੇ ਤਿੰਨ ਅਰਥ ਨੇ ਸੁ ਸੁਣਨਾ ਸੁਰ ਸਮਝਣਾ ਸੁਰਤ ਜੁੜਨਾ ਵੀ ਇਹ ਤੇ ਸੁਰਤ ਦੇ ਚ ਹੈ ਸਰੋਪਾ ਸਰੋਤੇ ਤੋਂ ਸੁਰਤ ਸ਼ਬਦ ਬਣਿਆ ਹੈ ਇਹ ਤੇ ਸਰੋਤਾ ਹੈ ਇਹ ਤੇ ਸੁਰਤ ਦੇ ਚ ਹੈ ਅਗਰੇ ਸੁਰਤ ਦੇ ਚ ਤੇ ਉਹ ਸੁਰਤ ਆ ਜਾਏਗੀ ਸਮਝ ਆ ਜਾਏਗੀ ਅਗਰੇ ਉਹ ਸੁਰਤ ਆ ਗਈ ਹੈ ਤਾਂ ਸੁਰਤ ਜੁੜ ਜਾਏਗੀ ਧਿਆਨ ਜੁੜ ਜਾਏਗਾ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਸਰੋਤਾ ਹੋਣਾ ਬਹੁਤ ਔਖਾ ਹੈ ਅਗਰ ਸਰੋਤਾ ਹੋਣਾ ਆ ਜਾਏ ਮਨ ਆਪਣੋ ਖੇਡ ਬਣ ਗਈ ਖੇਡ ਬਣ ਗਈ ਸਾਰੇ ਕੰਮ ਮਨੁੱਖ ਧਾਰਮਿਕ ਕਰ ਲੈਂਦਾ ਹੈ ਮਨ ਸਰੋਤਾ ਨਹੀਂ ਬਣਦਾ ਕਿਉਂ ਮਨ ਹਰ ਵਕਤ ਬੋਲਦਾ ਹੈ ਬੋਲਣ ਜਾਂਦਾ ਹੈ ਵਕਤਾ ਜ਼ੁਬਾਨ ਵੀ ਵਕਤਾ ਬਣੇ ਮਨ ਵੀ ਵਕਤਾ ਬਣੇ ਜ਼ੁਬਾਨ ਵੀ ਬੋਲੇ ਮਨ ਵੀ ਬੋਲੇ ਫਿਰ ਸੁਣੇ ਕੌਣ ਕੌਣ ਸੁਣੇ ਔਰੇ ਮਨ ਜਿਹੜਾ ਬੋਲਦਾ ਹੈ ਇਹ نیند ਦੇ ਜਿਵੇਂ ਮਨਕ ਬੋਲਦਾ ਹੈ ਨਾ ਇਸ ਤਰ੍ਹਾਂ ਸੋਤੇ ਹੋਇਆ ਮਨ ਬੋਲ ਰਿਹਾ ਹੈ ਮਨ ਸੋਇਆ ਮਾਇਆ ਵਿਸਮਾ ਤੋ نیند ਦੇ ਜਿਹੜਾ ਬੋਲਣਾ ਹੁੰਦਾ ਬੜਬੜਾਣਾ ਹੀ ਹੁੰਦਾ ਹੈ ਯਕੀਨ ਜਾਣੋ ਅਗਰ ਕਿਸੇ ਦਿਨ ਥੋੜਾ ਜਿਹਾ ਧਿਆਨ ਅੰਦਰ ਜਾਏ ਬਈ ਮਨ ਵਿੱਚ ਕਿਹੜੇ ਕਿਹੜੇ ਪੁਰਨੇ ਜਾਗਦਣ ਕੀ ਬੋਲ ਰਿਹਾ ਸਭ ਵਿਅਤ ਸਭ ਫਿਦੋਰ ਉਹ ਸਾਰਾ ਬੋਲਣਾ ਇਸ ਤਰ੍ਹਾਂ ਜਿਵੇਂ نیند ਵਿੱਚ ਬੋਲਣਾ ਪੰਦੇ ਨੇ ਕੁੰਭਕਰਨ 라ਵਣ ਦਾ ਵਿਰਾਹ 6 ਮਹੀਨੇ ਸੌਂਦਾ ਸੀ ਔਰ 6 ਮਹੀਨੇ ਜਾਗਦਾ ਸੀ ਬੜੀ ਲੰਬੀ ਨਹੀਂ 라ਵਣ ਨੂੰ ਕਿਦਰੇ ਲੋੜ ਪੈ ਜਾਏ ਨਾ ਆਪਣੇ ਵਿਰਾਹ ਦੀ ਜੰਗ ਵਿੱਚ ਕਿਉਂਕਿ ਲੜਾਕ ਬੜਾ ਸੀ ਬਹਾਦਰ ਬੜਾ ਸੀ ਕੁੰਭਕਰਨ ਸੂਰ ਬੀਰ ਬੜਾ ਸੀ ਜਦ ਲੋਹੜ ਪੈ ਜਾਏ ਤੋ ਆਲੇ ਦੁਆਲੇ 10000 ਚੀ 10 ਨਗਾਰੇ ਉਹਨੂੰ ਵਜਾਣ ਵਾਲੇ ਵਜਾਉਂਦੇ ਸਨ ਲਗਾਤਾਰ ਔਰ ਇੰਜ ਕਹ ਲੋ 1 ਪੈਰ 2 ਪੈਰ 3 4 ਘੰਟੇ 5 6 ਘੰਟੇ ਲਗਾਤਾਰ ਵਜਾਉਂਦੇ ਸਨ ਤਾਂ ਕਿਦਰ ਉਧਰ ਨਹੀਂ ਟੁੱਟਦੇ ਸੀ ਉਹ ਜਿਹੜੇ ਟੁੱਟਦੇ ਸੀ ਹੁਣ ਮੈਂ ਅਰਜ਼ ਕਰਾਂ ਉਹ ਗੁੰਭਕਰਨ 6 ਮਹੀਨੇ ਸੌਂਦਾ ਸੀ ਮਨ ਅਨੰਤ ਜਨਮਾਂ ਦਾ ਸੁੱਤਾ ਪਿਆ ਪੱਕਾ ਕੁੰਭ ਕਰਣਾ ਕੁੰਭ ਕਰਨ ਦਾ ਵੀ ਪਿਆ ਪਤਾ ਨਹੀਂ ਕਿੰਨੇ ਜਨਮਾਂ ਦਾ ਸੁੱਤਾ ਹੈ ਕੀਰਤਨ ਹੋਂਦਾ ਹੈ ਇਹ ਜਾਗਦਾ ਨਹੀਂ ਪਾਠ ਕਰਦੇ ਆ ਇਹ ਜਾਗਦਾ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਜਾਗਦਾ ਸੁਣਦੇ ਹੀ ਨੇ ਜਾਗੇ ਤੇ ਸੁਣੇ ਜਾਗਦੇ ਹੀ ਔਰ ਜਿਸ ਦਿਨ ਜਾਗਦਾ ਉਸ ਦਿਨ ਪਤਾ ਚੱਲਦਾ ਤੇ ਕਈ ਜਨਮਾਂ ਤੋਂ ਸੁਤਾ ਹੋਇਆ ਸੀ ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੇ ਸੋਈ ਜਾਗੀ ਇਤੇ ਜਨਮ ਜਨਮਾਂਤਰਾਂ ਦੀ ਸੁੱਤੀ ਹੋਈ ਚੇਤਨਾ ਜਾਗੀ ਸੁੱਤੀ ਹੋਈ ਸੁਰਤ ਜਾਗੀ ਸੁੱਤੀ ਹੋਈ ਬੁੱਧ ਜਾਗੀ ਤੇ ਸੁੱਤੀ ਪਈ ਅਨੰਤ ਜਨਮਾਂ ਹੁਣ ਮੈਂ ਅਰਜ਼ ਕਰਾਂ ਅਗਰ ਜੀਵਨ ਚੇਤਨਾ ਸੁੱਤੀ ਪਈਏ ਤੇ ਕੀਰਤਨ ਹੋ ਰਿਹਾ ਹੈ ਕੀ ਮੈਨੇ ਰੱਖਦਾ ਕਿਉਂਕਿ ਸਰੋਤਾ ਤਾਂ ਸੁੱਤਾ ਪਿਆ ਜਿਹਨੇ ਸੁਣਨਾ ਹੈ ਉਹ ਤੇ ਸੁੱਤਾ ਪਿਆ ਪਾਠ ਹੋ ਰਿਹਾ ਹੈ ਹੋ ਰਿਹਾ ਜਿਹਨੇ ਸੁਣਨਾ ਹੈ ਉਹ ਤੇ ਸੁੱਤਾ ਪਿਆ ਪਾਠ ਮਨੁ ਕਰ ਰਿਹਾ ਠੀਕ ਜबान ਕਰ ਰਹੀ ਏ ਜबान ਵਕਤਾ ਬਣ ਗਈ ਏ ਮਨ ਸਰੋਤਾ ਨਹੀਂ ਬਣਦਾ ਜबान ਵਕਤਾ ਬਣੇ ਮਨ ਸਰੋਤਾ ਸਰਵਨ ਨੂੰ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਦੀ ਜ਼ਬਾਨ ਇਹ ਰਸਨਾ ਗੀਤ ਗਾਵੇ ਔਰ ਕੰਨਾਂ ਰਾਹੀ ਮਨ ਸੁਨੇ ਮਨ ਨਹੀਂ ਸੁਣਦਾ ਤੇ ਜਦ ਸੁਣਦਾ ਹੀ ਨਹੀਂ ਤੇ ਫਿਰ ਜਾਗੇ ਕਿਸ ਤਰ੍ਹਾਂ ਕਿ ਸੁਣਦਾ ਕਿਉਂ ਨਹੀਂ ਗਹਿਰੀ ਨਿੰਦਰਾ ਵਿੱਚ ਹੈ ਅਚੇਤ ਹੈ ਮੈਂ ਇੱਕ ਦਫਾ ਦੁਹਰਾਵਾ ਪੱਥਰ ਪੂਰੇ ਅਚੇਤ ਨੇ ਪੱਥਰ ਪੂਰਾ ਸੁਤਾ ਹੋਇਆ ਹੈ ये जड़ी बनस्पति है ये सिर्फ दो फीसदी जागी है दो प्रतिशत दो प्रसेंट पशु ने पंछी ने चार तो लैके पांच फीसदी जागे मनुख अठ तो लैके दस फीसदी और दस फीसदी भी ओ जो दार्शनिक ने फिलोसफर ने चिंतक ने साइंटिस्ट ने ਕਲਾਕਾਰ ਨੇ ਉਹ ਆਮ ਤੇ 8% 20% ਬਸ ਇਤ ਨਹੀਂ ਜੀਵਨ ਦੀ 90% ਸ਼ਕਤੀ છੁੱਟੀ ਪਈ ਹੈ 90% ਤੇ ਜਿੰਨੇ ਚਿਰ ਤੱਕ ਮਨ ਪੂਰਾ ਜਾਗੇ ਨਾ ਉਸ ਜਾਗ ਦੀ ਜੋਤ ਦਾ ਪਤਾ ਨਹੀਂ ਚੱਲਦਾ ਤੇ ਖਾਲਸਾ ਹੋਲੇ ਕੌਣ ਜੋ ਜਾਗ ਦੀ ਜੋਤ ਦੇ ਤਲ ਤੇ ਜੀ ਰਿਹਾ ਮਨ ਉਸ ਦਾ ਮਿਟ ਗਿਆ ਹੁਣ ਜਾਗ ਦੇ ਜੋ ਪੂਰਨ ਜੋਤ ਜਗੇ ਘਟਵੇਂ ਤਬ ਖਾਲਸ ਤਾਂ ਹੈ ਨੇ ਖਾਲਸ ਜਾਣੇ ਉਹਨੂੰ ਖਾਲਸਾ ਕਰਕੇ ਜਾਣੇ ਸ਼ੁੱਧ ਕਰਕੇ ਜਾਣੇ ਪਾਵਨ ਕਰਕੇ ਜਾਣੇ ਜੋ ਪਰਮ ਜੋਤ ਦੇ ਤਨ ਤੇ ਜੀ ਰਿਹਾ ਹੁਣ ਇਸ ਪ੍ਰਕਰਣ ਨੂੰ ਮੈਂ ਪੂਰਾ ਕਰਾਂ ਕਿ ਕੱਲ ਤੋਂ ਕੁਝ ਹੋਰ ਵਿਚਾਰਾਂ ਤੁਹਾਡੇ ਸਾਹਮਣੇ ਮੈਂ ਰੱਖਾਂ ਜਾਗिए ਕੇ ਮਹਾਰਾਜ ਕਹਿੰਦੇ ਜਾਗਤ ਜੋਤ ਜਪੈ ਨ ਸਬਾਸਰ ਏਕ ਬਿਨਾ ਮਨ ਨੈ ਕਨਾਣ ਜਾਗਦੀ ਜੋਤ ਦਾ ਜਪ ਕਰੇ ਜਪ ਕਿਸੇ ਵਿਅਕਤੀ ਦਾ ਨਾ ਉਸ ਪਰਮ ਸ਼ਕਤੀ ਦਾ ਉਸ ਪਰਮ ਸ਼ਕਤੀ ਨੂੰ ਗੁਰੂ ਨਾਨਕ ਨੇ ਨਾਮ ਦਿੱਤਾ ਹੈ ਵਾਹਿਗੁਰੂ ਤੂੰ ਅਚਰਜ ਹੈ ਤੂੰ ਅੰਧੇਰੇ ਨੂੰ ਦੂਰ ਕਰਕੇ ਚਾਨਣਾ ਕਰ ਦਿੰਦਾ ਤੂੰ ਪ੍ਰਕਾਸ਼ ਹੈ ਪਰਮਾਤਮਾ ਪ੍ਰਕਾਸ਼ ਹੈ ਸ਼ਬਦ ਪ੍ਰਕਾਸ਼ ਹੈ ਫਰਕ ਸਿਰਫ ਇਤਨਾ ਹੈ ਜੋ ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਹੈ ਉਹ ਹੀ ਸ਼ਬਦ ਦੇ ਰੂਪ ਵਿੱਚ ਗੁਰੂ ਹੈ ਜੋ ਸ਼ਬਦ ਦੇ ਰੂਪ ਵਿੱਚ ਗੁਰੂ ਹੈ ਉਹ ਹੀ ਪ੍ਰਕਾਸ਼ ਦੇ ਰੂਪ ਵਿੱਚ ਪਰਮਾਤਮਾ ਹੈ ਵਿਆਪਕ ਹੈ ਪ੍ਰਕਾਸ਼ ਵਿਆਪਕ ਹੈ ਸ਼ਬਦ ਕਹਿ ਲੋ ਕਾਮ ਮੇ ਸ਼ਬਦ ਰਵਿਆ ਹੈ ਆਪ ਗਿਆ ਮਨ ਮਾਨਿਆ ਸ਼ਬਦ ਤਿੰਨ ਲੋਕਾਂ ਦੇ ਵਿੱਚ ਵਿਆਪਕ ਹੈ ਪ੍ਰਕਾਸ਼ ਤਿੰਨ ਲੋਕਾਂ ਦੇ ਵਿੱਚ ਵਿਆਪਕ ਉਹ ਜੋ ਪ੍ਰਕਾਸ਼ ਕਰਕੇ ਵਿਆਪਕ ਹੈ ਉਹ ਪ੍ਰਮਾਤਮਾ ਹੈ ਪ੍ਰਮਾਤਮਾ ਦੇ ਅਖਰੀ ਅਰਥ ਵੀ ਨੇ ਪਰਮ ਪ੍ਰਕਾਸ਼ ਔਰ ਜੋ ਸ਼ਬਦ ਕਰਕੇ ਵਿਆਪਕ ਹੈ ਉਹ ਗੁਰੂ ਹੈ ਪ੍ਰਕਾਸ਼ ਤੋਂ ਸ਼ਬਦ ਹੋਇਆ ਹੈ ਸ਼ਬਦ ਕਰਕੇ ਪ੍ਰਕਾਸ਼ ਹੁੰਦਾ ਹੈ ਦਰ ਤੋਂ ਘਰ ਦਾ ਪਤਾ ਚੱਲਦਾ ਹੈ ਤੇ ਦਰ ਕਰਕੇ ਹੀ ਘਰ ਦੇ ਵਿੱਚ ਪ੍ਰਵੇਸ਼ ਮਿਲਦਾ ਹੈ ਦਰ ਹੈ ਸ਼ਬਦ ਘਰ ਹੈ ਪ੍ਰਕਾਸ਼ ਘਰ ਦੇ ਰੂਪ ਦੇ ਵਿੱਚ ਉਹ ਪਰਮਾਤਮਾ ਹੈ ਦਰ ਦੇ ਰੂਪ ਦੇ ਵਿੱਚ ਉਹ ਗੁਰੂ ਹੈ ਤੋਂ ਪਹਿਲੇ ਤੇ ਦਰ ਤੇ ਆਣਾ ਪੈਂਦਾ ਤੁਸੀਂ ਗੁਰਦੁਆਰੇ ਆਇਓ ਪਹਿਲੇ ਤੇ ਦਰਵਾਜ਼ੇ ਤੇ ਆਇਨਾ ਤੇ ਗੁਰੂ ਤੇ ਹੈ ਹੀ ਦੁਆਰਾ ਦਰਵਾਜ਼ਾ ਦੁਆਰ ਦਰਵਾਜ਼ੇ ਨੂੰ ਕਹਿੰਦੇ ਨੇ ਗੁਰੂ ਦੁਆਰਾ ਸ਼ਬਦ ਗੁਰੂ ਹੈ ਤੇ ਸ਼ਬਦ ਦੁਆਰ ਹੈ ਦਰਵਾਜ਼ਾ ਹੈ ਇਹਦੇ ਰਾਹੀਂ ਲੰਘਣਾ ਹੋਵੇਗਾ ਪ੍ਰਕਾਸ਼ ਘਰ ਹੈ ਸ਼ਬਦ ਦਰ ਹੈ ਪ੍ਰਕਾਸ਼ ਦੇ ਰੂਪ ਵਿੱਚ ਉਹ ਪ੍ਰਮਾਤਮਾ ਹੈ ਸ਼ਬਦ ਦੇ ਰੂਪ ਵਿੱਚ ਉਹ ਗੁਰੂ ਹੈ ਇਸ ਨੂੰ ਇਸ ਤਰ੍ਹਾਂ ਸਮਝੋ ਪਹਿਲੇ ਦਰ ਤੇ ਆਣਾ ਪਏਗਾ ਫਿਰ ਘਰ ਤੇ ਪਹਿਲੇ ਸ਼ਬਦ ਦਾ ਜਪ ਉਂ ਪ੍ਰਕਾਸ਼ ਨਹੀਂ ਆਉਣ ਲੱਗਦਾ ਪਹਿਲੇ ਮਨੁੱਖ ਸ਼ਬਦ ਤੱਕ ਆਵੇ ਤੇ ਸ਼ਬਦ ਤੱਕ ਆਉਣਾ ਕੀ ਇਹ ਸ਼ਬਦ ਨੂੰ ਸੁਣਨਾ ਇਹ ਸ਼ਬਦ ਤੱਕ ਆ ਗਿਆ ਇਹ ਦਰ ਤੇ ਪਹੁੰਚ ਗਿਆ ਜੇ ਦਰ ਤੇ ਪਹੁੰਚ ਗਿਆ ਤੋ ਘਰ ਤੱਕ ਪਹੁੰਚ ਗਿਆ ਫਿਰ ਪ੍ਰਵੇਸ਼ ਕਰ ਜਾਏਗਾ ਕਿਉਂਕਿ ਉਸ ਦਾ ਦਰ ਭਗਤ ਕਬੀਰ ਕੇ ਅੰਦਰ ਬੰਦ ਨਹੀਂ ਖੁੱਲ੍ਹਾ ਤੇ ਜਹੇਂ ਦਰ ਆਵਤ ਜਾਤ ਹੋ ਹਟ ਕੇ ਨਾਹੀਂ ਕੋਏ ਸੋ ਦਰ ਐਸਾ ਛੋੜੀਏ ਜੋ ਦਰ ਐਸਾ ਹੋਏ ਉਸ ਦਰ ਨੂੰ ਮੈਂ ਕਿਵੇਂ ਛੋੜ ਦਿਆਂ ਜਿੱਥੇ ਕੋਈ ਰੋਕਦਾ ਹੀ ਨਹੀਂ ਜੈਸੇ ਜੈਸੇ ਮਨੁੱਖ ਸੰਪਨ ਹੋਵੇ ਸ਼ਕਤੀਸ਼ਾਲੀ ਹੋਵੇ ਉਹਦੇ ਦਰਵਾਜ਼ੇ ਤੇ ਹਰ ਬੰਦਾ ਨਹੀਂ ਜਾ ਸਕਦਾ ਔਰ ਉਸਦਾ ਦਰਵਾਜ਼ਾ ਹਰ ਵਕਤ ਖੁੱਲ੍ਹਾ ਵੀ ਨਹੀਂ ਹੋਦਾ ਵੱਡੇ ਵੱਡੇ ਮਨੁੱਖਾਂ ਦੇ ਸ਼ਕਤੀਸ਼ਾਲੀ ਮਨੁੱਖਾਂ ਦੇ ਦਰਵਾਜ਼ੇ ਬੰਦ ਹੋਦੇ ਨੇ ਕਮਜ਼ੋਰਾਂ ਲਈ ਬੰਦ ਹੋਦੇ ਨੇ ਔਰ ਉੱਥੇ ਕੋਈ ਪ੍ਰਵੇਸ਼ ਵੀ ਤਾਕਤ ਕਰਦਾ ਹਰ ਇੱਕ ਦੀ ਪਹੁੰਚ ਵੀ ਕੋਈ ਜਿਤਨਾ ਸੰਪੰਨ ਮਨੁੱਖ ਹੋਵੇਗਾ ਜਿਤਨਾ ਸ਼ਕਤੀਸ਼ਾਲੀ ਮਨੁੱਖ ਹੋਵੇਗਾ ਉਹਦਾ ਦਰਵਾਜ਼ਾ ਬੰਦ ਮਿਲੇਗਾ ਸਕਿਉਰਿਟੀ ਗਾਰਡ ਵੀ ਖੜੇ ਹੋਣਗੇ ਨਹੀਂ ਜਾਣ ਦੇਣਗੇ ਪਰਮਾਤਮਾ ਸਰਵ ਸ਼ਕਤੀਵਾਨ ਸਭ ਕੁਝ ਉਸੇ ਤੋਂ ਪਰ ਕਬੀਰ ਕਹਿੰਦੇ ਨੇ ਉਹਦਾ ਦਰਵਾਜ਼ਾ ਖੁੱਲਾ ਹੈ ਬੰਦ ਨਹੀਂ ਦੂਸਰਾ ਉਸ ਦੇ ਦਰਵਾਜ਼ੇ ਤੇ ਕੋਈ ਰੋਕਦਾ ਵੀ ਨਹੀਂ ਜੈਨ ਦਰ ਆਵਤ ਜਾਤ ਹੋ ਹਟ ਕੇ ਨਹੀਂ ਕੋਈ ਕੋਈ ਰੋਕਦਾ ਹੀ ਨਹੀਂ ਸੋਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ ਐਸਾ ਜੋ ਦਰ ਹੈ ਮੈਂ ਕਿਸ ਤਰ੍ਹਾਂ ਛੋੜ ਦੇਣਾ ਭਗਤ ਕਬੀਰ ਕਹਿੰਦੇ ਨੇ ਪਰ ਦਰ ਘਰ ਕੀ ਸੋਜੀ ਨਹੀਂ ਨਾ ਘਰ ਦਾ ਪਤਾ ਨਾ ਦਰ ਦਾ ਪਤਾ ਮਨੁੱਖ ਨੂੰ ਪਰਮਾਤਮਾ ਦੇ ਘਰ ਦਾ ਨਹੀਂ ਪਤਾ ਘਰ ਕੀ ਹੈ ਪ੍ਰਕਾਸ਼ ਮਨੁੱਖ ਨੂੰ ਪਰਮਾਤਮਾ ਦੇ ਦਰ ਦਾ ਵੀ ਨਹੀਂ ਪਤਾ ਦਰ ਕੀ ਹੈ ਸ਼ਬਦ ਦਰ ਸ਼ਬਦ ਹੈ ਘਰ ਪ੍ਰਕਾਸ਼ ਹੈ ਸ਼ਬਦ ਮਹਾ ਰਸ ਹੈ ਮਹਾ ਆਨੰਦ ਹੈ ਪ੍ਰਕਾਸ਼ ਪਰਮਾਨੰਦ ਹੈ ਸਾਰੇ ਦੁੱਖ ਮਿਟ ਜਾਂਦੇ ਨੇ ਸਾਰੇ ਗਲੇਸ਼ ਮਿਟ ਜਾਂਦੇ ਨੇ ਅਨੰਦ ਦੀ ਪ੍ਰਾਪਤੀ ਪ੍ਰਮਾਤਮਾ ਦੀ ਪ੍ਰਾਪਤੀ ਹੈ ਮਹਾਰਸ ਦੀ ਪ੍ਰਮਾਤ ਪ੍ਰਾਪਤੀ ਪ੍ਰਮਾਤਮਾ ਦੀ ਪ੍ਰਾਪਤੀ ਹੈ ਮਨੁੱਖ ਦੇ ਪ੍ਰਾਣਾਂ ਵਿੱਚ ਪਿਆਸ ਤੇ ਪ੍ਰਮਾਤਮਾ ਦੀ ਹੈ ਮਨੁੱਖ ਨੂੰ ਐਸਾ ਜੀਵਨ ਚਾਹੀਦਾ ਜਿਹਦੇ ਵਿੱਚ ਮੌਤ ਨਾ ਹੋਵੇ ਉਸ ਪਰਮ ਜੀਵਨ ਦਾ ਨਾਮ ਪ੍ਰਮਾਤਮਾ ਹੈ ਮਨੁਕ ਨੂੰ ਐਸਾ ਰਸ ਚਾਹੀਦਾ ਜੋ ਕਦੀ ਬੇਰਸੀ ਚ ਨਾ ਬਦਲੇ ਉਸ ਪਰਮ ਰਸ ਦਾ ਨਾਮ ਪਰਮਾਤਮਾ ਹੈ ਮਨੁਕ ਨੂੰ ਐਸੀ ਸ਼ਕਤੀ ਚਾਹੀਦੀ ਜੋ ਕਦੀ ਕਮਜ਼ੋਰੀ ਚ ਨਾ ਬਦਲੇ ਉਸ ਪਰਮ ਸ਼ਕਤੀ ਦਾ ਨਾਮ ਪਰਮਾਤਮਾ ਹੈ ਮਨੁਕ ਨੂੰ ਐਸਾ ਧਨ ਚਾਹੀਦਾ ਜੋ ਵੱਧ ਜਾ ਜਾਏ ਵੱਧਦਾ ਜਾਏ ਕਦੀ ਘਟੇ ਨਾ ਉਸ ਪਰਮ ਧਨ ਦਾ ਨਾਮ ਪਰਮਾਤਮਾ ਹੈ ਮਨੁਕ ਨੂੰ ਐਸੀ ਸਦਾ ਚਾਹੀਦੀ ਐਸੀ ਤਾਕਤ ਚਾਹੀਦੀ ਜੋ ਕਦੀ ਕਮਜ਼ੋਰੀ ਚ ਨਾ ਬਦਲੇ ਉਸ ਪਰਮ ਸਤਾ ਦਾ ਨਾਮ ਉਸ ਪਰਮ ਪਦ ਦਾ ਨਾਮ ਪ੍ਰਮਾਤਮਾ ਹੈ। ਪ੍ਰਾਣਾਂ ਦੇ ਪਿਆਸ ਤੇ ਹੈ। ਪਰ ਕੀਤਾ ਕੀ ਜਾਏ। ਇਹ ਹੁਣ ਬੂਠਾ ਕਿਕਰ ਦਾ ਲਾ ਕੇ ਤੇ ਅੰਬ ਮੰਗਦਾ ਹੈ। ਭਗਤ ਬਾਬਾ ਫਰੀਦ ਨੇ ਬੜੀ ਕੀਮਤੀ ਗੱਲ ਕਹੀ ਦੀ। ਲੋੜੇ ਦਾਖ ਬਿ ਜੋਰੀਆਂ ਕਿਰ ਕਰ ਵੀ ਜੇ ਤਾਂ ਗਲਤ ਥਾ ਤਾਂ ਸਹੀ ਚੀਜ਼ ਦੀ ਪ੍ਰਾਪਤੀ ਨਹੀਂ ਹੋ ਸਕਦੀ ਸਾਧਨ ਗਲਤ ਹੋਣ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਕੋਈ ਭੋਜਨ ਬਣਾਉਣਾ ਚਾਹੇ ਤੇ ਅੱਖ ਮੇ ਬਰਫ਼ ਦੇ ਨਾਲ ਭੋਜਨ ਬਣਾਣਾ ਹੈ ਢਾਂਡਿਆਂ ਦੇ ਥੱਲੇ ਬਰਫ਼ ਰੱਖਦੇ ਆ ਤੇ ਦਾਲ ਵੀ ਬਣ ਜਾਏ ਸਬਜ਼ੀ ਵੀ ਬਣ ਜਾਏ ਸਾਧਨ ਗਲਤ ਹੈ ਮਨੋਰਥ ਦੀ ਪੂਰਤੀ ਨਹੀਂ ਹੋਏ ਗਲਤ ਸਾਧਨਾ ਦੇ ਨਾਲ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਕਿਸੇ ਨੂੰ ਪਿਆਸ ਲੱਗੇ ਤੇ ਆਖੇ ਮੈਂ ਹੁਣ ਅੱਗ ਖਾ ਕੇ ਆਪਣੀ ਭੁੱਖ ਮਿਟਾਉਣਾ ਆਪਣੀ ਪਿਆਸ ਮਿਟਾਉਣਾ ਕਦੇ ਹੀ ਨਹੀਂ ਮੂੰਹ ਜਲਾ ਬੈਠੇਗਾ ਹੱਥ ਪੈਰ ਜਲਾ ਬੈਠੇਗਾ ਗਲਤ ਸਾਧਨਾ ਨਾਲ ਮਨੋਰਥ ਦੀ ਪੂਰਤੀ ਨਹੀਂ ਹੁੰਦੀ ਲੋੜੇ ਦਾਖ ਬਿਜਾਉ ਰਹੀਆ ਆਪ ਦੀ ਗੱਲ ਸਿਰਸ ਕਰਾਂ ਬਿਜਾਉਰੀ ਇੱਕ ਇਲਾਕਾ ਹੈ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਇੱਕ ਜਗ੍ਹਾ ਹੈ ਬਲੋਚਿਸਤਾਨ ਹੁਣ ਤੇ ਇਹ ਇਲਾਕਾ ਪਾਕਿਸਤਾਨ ਦੇ ਚ ਹੈ ਬਲੋਚਿਸਤਾਨ ਇੱਕ ਇਲਾਕਾ ਹੈ ਉੱਥੇ ਦੇ ਲੋਕਾਂ ਨੂੰ ਵੀ ਬਲੋਚੀ ਆਖਿਆ ਜਾਂਦਾ ਹੈ ਉਹ ਲੋਕ ਫਾਰਸੀ ਬੋਲਦੇ ਨੇ ਪਸ਼ਤੋ ਬੋਲਦੇ ਨੇ ਉੱਥੋਂ ਦਾ ਅੰਗੂਰ ਕਿਸੇ ਜ਼ਮਾਨੇ ਚ ਹੁਣ ਵੀ ਸਾਰੀ ਦੁਨੀਆ ਚ ਮਸ਼ਹੂਰ ਹੈ ਚਮਨ ਉੱਥੇ ਹੀ ਹੈ ਜਿੱਥੋਂ ਦਾ ਅੰਗੂਰ ਕਮ ਸੇ ਕਮ ਸੈਕੜੇ ਕਿਸਮਾਂ ਦਾ ਔਰ ਦੁਨੀਆ ਦੇ ਕਿਸੇ ਕੋਨੇ 'ਚ ਇਤਨਾ ਮਿੱਠਾ ਅੰਗੂਰ ਨਹੀਂ ਆਉਂਦਾ ਇਤਨਾ ਕੋਮਲ ਇਤਨਾ ਰਸਦਾਰ ਜਿਹੜਾ ਉੱਥੇ ਆਉਂਦਾ ਔਰ ਉਹਨਾਂ ਅੰਗੂਰਾਂ ਦੇ ਉੱਥੇ ਫਿਰ ਦਾਖ ਬਣਦੀ ਹੈ ਕਿਸਮੇ ਉਹ ਦਾਖ ਜਿਤਨੀ ਸਵਾਦਲੀ ਹੈ ਦੁਨੀਆ ਦੇ ਕਿਸੇ ਕੋਨੇ 'ਚ ਇਤਨੀ ਸਵਾਦਲੀ ਦਾਖ ਨਹੀਂ ਆਉਂਦੀ ਬਾਬਾ ਫਰੀਦ ਕਹਿੰਦੇ ਲੋੜੇ ਦਾਖ ਬਿਜੌਰੀਆਂ ਬਿਜੌਰੀ ਦੀ ਦਾਖ ਚਾਹੀਦੀ ਹੈ ਬਿਜੌਰੀ ਇਲਾਕਾ ਹੈ ਕੋਈ ਇੰਜ ਕਰ ਲੋ ਸੰਵਰਗ ਮੇਲ ਦਾ ਇਲਾਕਾ ਹੈ ਜਿਸ ਦੇ ਚ ਇਹ ਅੰਗੂਰ ਹੁੰਦਾ ਹੈ بلوچستان ਦੇ ਵਿੱਚ ਬਿਜੌਰੀ ਲਾ ਕਹੋ ਜੋ ਹੁੰਦਾ ਬਧੇਰਾ ਹਰ ਪਾਸੇ ਪਰ ਉਹ ਜਿਹੜਾ ਬਿਜੌਰੀ ਲੱਗਦਾ ਹੋਇਤ ਨਹੀਂ ਹੈ ਉੱਥੋਂ ਦਾ ਅੰਗੂਰ ਬੜਾ ਮਸ਼ਹੂਰ ਹੈ ਉਥੋਂ ਦੀ ਦਾਖ ਬੜੀ ਸਵਾਦਲੀ ਬਾਬਾ ਫਰੀਦ ਕਹਿੰਦੇ ਨੇ ਮੰਗਦਾ ਬਜੌਰੀ ਦਾਖ ਹੈ ਕਿ ਬਾਬਾ ਫਰੀਦ ਨੇ ਇਸ ਵਾਸਤੇ ਜ਼ਿਕਰ ਕੀਤਾ ਬਾਬਾ ਫਰੀਦ ਖੁਦ ਉਥੋਂ ਆਏ ਸਨ afghanistan ਤੋਂ ਆਏ ਸਨ baluchistan ਤੋਂ ਰਹਿੰਦੇ ਹੋਏ ਲੰਘਦੇ ਹੋਏ ਫਿਰ ਮਲਤਾਨ ਪਹੁੰਚੇ ਨੇ ਮਲਤਾਨ ਨੇੜੇ ਪੈ ਜਾਂਦਾ ਹੈ ਇਹ ਸਾਰਾ ਇਰਾਕਾ ਪਾਕਿਸਤਾਨ ਦੇ ਚੱਲੇਗਾ ਸ਼ਾਇਦ ਆਪ ਨੂੰ ਪਤਾ ਹੋਵੇ गालबन पैंसठ फीसदी पाकिस्तान दे चला गया सिर्फ पैंती फीसदी हिंदुस्तान दे चाहे जिधर पंजाब साल है सिर्फ पैंती फीसदी बाकी तो सारा पाकिस्तान दे चला गया लाहौर गुजरात गुजरांवालय लैलपुर कैमलपुर का इलाका मुलतान और इसे तरीके रावल पिंडी ये व्डे व्डे शहर सारे उधर चले ਇਰੇ ਅਖੀਰਲਾ ਟੁਕੜਾ ਫਰੰਟੀਅਰ ਦਾ ਇਲਾਕਾ ਬਲੋਚਿਸਤਾਨ ਕਿੱਥੋਂ ਦੀ ਦਾਸ ਬੜੀ ਮਸ਼ਹੂਰ ਦੇਸ਼ ਦੀ ਵਡ ਨਾਲ ਸਿੱਖ ਕੌਮ ਬੜੀ ਘਾਟੇ ਚ ਰਹੀਏ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਸਤਨਨਗਾਣਾ ਸਾਹ ਕਰਾਮਾਤੀਆ ਸਥਾਨ ਪੰਜਾ ਸਾਹ ਜਾਂਦੇ ਰਹੇ ਹੱਥੋਂ ਨਿਕਲ ਗਏ ਜਿੱਥੋਂ ਸਭ ਤੋਂ ਪਹਿਲੇ ਸੱਚ ਦੀ ਸਦਾ ਗੁਰੂ ਨਾਨਕ ਨੇ ਜਗਾਈ ਉਹ ਆਸਾਨ ਨੇ ਖੈ ਮੁਖਤਸਰ ਮੈਂ ਅਰਜ਼ ਕਰਾਂ ਬਾਬਾ ਫਰੀਦ ਲੋ ਇਸ ਇਲਾਕੇ ਦਾ ਪੂਰਾ ਬੋਧਕੰਤ ਉਸ ਇਲਾਕੇ ਦੇ ਰਹਿਣ ਵਾਲੇ ਸਨ ਬਾਬਾ ਫਰੀਦ ਕਹਿੰਦੇ ਨੇ ਲੋੜੇ ਦਾਖ ਬਿਜੌ ਰਹੀਆਂ ਦਾਖ ਚਾਹੀਦੀ ਇਹ ਬਿਜੌਰੀ ਨਹੀਂ ਕਿਸ਼ਮਿਸ਼ ਚਾਹੀਦੀ ਬਿਜੌਰੀ ਨਹੀਂ ਕਿ ਕਰ ਬੀਜੇ ਜੱਟ ਤੇ ਜੱਟ ਬੀਜਦਾ ਕਰ ਬੂਟਾ ਕਿ ਕਰਦਾ ਲਾਂਦਾ ਤੇ ਕਿੱਕਰ ਕੋਲੋਂ ਮੰਗਦਾ ਹੈ ਬਜੌਰੀ ਦਾ ਗਲਤ ਸਾਧਨਾਂ ਦੇ ਨਾਲ ਮਨੋਰਤ ਦੇ ਹੌਰਤੇ ਨਹੀਂ ਆਉਂਦਾ ਕਿੱਕਰ ਦਾ ਬੂਟਾ ਲਾਇਆ ਅੰਗੂਰ ਨਹੀਂ ਮਿਲਣਗੇ ਦਾਖ ਨਹੀਂ ਮਿਲੇ ਹੰਡੇ ਉਹਨਾਂ ਕਤਾਇੰਦਾ ਪੈਂਦਾ ਲੋੜੇ ਪੱਟ ਚਰਖੇ ਵਿੱਚ ਕਤਦਾ ਕੀ ਉਹਨਾਂ ਤੇ ਮੰਗਦਾ ਕੀ ਹੈ ਰੇਸ਼ਮ ਵਿਣੇ ਹੋਸੇ ਸਾਧਨ ਗਲਤ ਨੇ ਤੋ ਮਨੋਰਥ ਦੀ ਪ੍ਰਾਪਤੀ ਨਹੀਂ ਹੋਏਗੀ ਮੈਨੂੰ ਰੇਸ਼ਮ ਚਾਹੀਦਾ ਹੈ ਤੋ ਮੈਨੂੰ ਰੇਸ਼ਮ ਕਤਣਾ ਪਏਗਾ ਮੈਨੂੰ ਬਿਜੌਰੀ ਦਾਖ ਚਾਹੀਦੀ ਤੋ ਮੈਨੂੰ ਅੰਗੂਰ ਦਾ ਬੂਟਾ ਲੈਣਾ ਪਏਗਾ ਕਿੱਕਰ ਵੇਚ ਕੇ ਮੈਂ ਦਾਖ ਨਹੀਂ ਪ੍ਰਾਪਤ ਕਰ ਸਕਦਾ ਮਨੁੱਖ ਨੂੰ ਚਾਹੀਦਾ ਹੈ ਪਰਮ ਜੀਵਨ ਪਰਮ ਧਨ ਪਰਮ ਰਸ ਪਰਮ ਅਨੰਦ ਪਰਮ ਸ਼ਕਤੀ ਲੇਕਿਨ ਪ੍ਰਾਪਤੀ ਦੇ ਸਾਧਨ ਮਨੁੱਖ ਦੇ ਗਲਤ ਨੇ ਸਾਧਨ ਗਲਤ ਨੇ ਤੇ ਜਿੰਨੇ ਚਿਰ ਤੱਕ ਸਾਧਨ ਗਲਤ ਨੇ ਮਨੋਰਥ ਦੀ ਪ੍ਰਾਪਤੀ ਨਹੀਂ ਹੋਵੇਗੀ ਨਹੀਂ ਹੋਵੇਗੀ ਦੇਖਦੇ ਆ ਚਾਹਤ ਤੇ ਮਨੁੱਖ ਦੀ ਐਸੇ ਜੀਵਨ ਦੀ ਹੈ ਜਿਹਦੇ ਵਿੱਚ ਮੌਤ ਨਾ ਹੋਵੇ ਪਰਮ ਜੀਵਨ ਪਰਮ ਰਸ ਪਰਮ ਅਨੰਦ ਪਰਮ ਸ਼ਕਤੀ ਪਰਮ ਗਨ ਇਹ ਚਾਹੀਦਾ ਹੈ ਪਰ ਸਾਧਨ ਗਲਤ ਰੱਖੀ ਤੇ ਜੇ ਸਾਧਨ ਗਲਤ ਨੇ ਤਾਂ ਫਿਰ ਮਨੋਰਥ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਏਗੀ ਚਾਹੀਦਾ ਕਿ ਮਨੁੱਖ ਨੂੰ ਪਰਮ ਰਸ ਹੈ ਪਰ ਪਰਮ ਰਸ ਦੀ ਪ੍ਰਾਪਤੀ ਕਿਸ ਤਰ੍ਹਾਂ ਹੋਵੇ ਧੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਜਾਗਤ ਜੋਤ ਜਪੈ ਨੇ ਸਬਾਸਰ ਏਕ ਬਿਨਾ ਮਨ ਨੈ ਕਨਾਨ ਜ਼ਬਾਨ ਇੱਕ ਹੈ ਇੱਕ ਜ਼ਬਾਨ ਚ ਇੱਕ ਸ਼ਬਦ ਨਿਕਲੇ ਵਾਹਿਗੁਰੂ ਵਾਹਿਗੁਰੂ ਮਨ ਦੁਆੜੇ ਸਰੋਤਾ ਤੇ ਹਜ਼ਾਰਾਂ ਟੁਕੜਾ ਚ ਮਨ ਇੱਕ ਨਹੀਂ ਹੈ ਉਚਾਰਨ ਕਰਨ ਵਾਲੀ ਜ਼ਬਾਨ ਇੱਕ ਸੁਣਨ ਵਾਲਾ ਜਿਹੜਾ ਸਰੋਪ ਹੈ ਨਾ ਉਹਦੇ ਹਜ਼ਾਰਾਂ ਟੁਕੜੇ ਨੇ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਕਿਧਰੇ ਗੁਰਦੁਆਰੇ ਹੁੰਦਾ ਹੈ ਬਾਕੀ ਨਹੀਂ ਮਨ ਦਾ ਇੱਕ ਨਿੱਕਾ ਜਿਹਾ ਹਿੱਸਾ ਕਿਧਰੇ ਬਾਤ ਸੁਣਦਾ ਬਾਕੀ ਨਹੀਂ ਜ਼ਬਾਨ ਨੇ ਤੇ ਪੂਰਾ ਕਹਿ ਦਿੱਤਾ ਵਾਹਿਗੁਰੂ ਮਨ ਇੱਕ ਨਹੀਂ ਹੈ ਮਨ ਨੇ ਸਵਰ ਰ ਬਹੁਤ ਕਿਲੇ ਛੋਟਾ ਤੇ ਜਿੰਨੇ ਚਿਰ ਤੱਕ ਮਨ ਇੱਕ ਨਾ ਹੋਏ ਇੱਕ ਬਿਨਾ ਮਨ ਨਾ ਇੱਕ ਨਾ ਹੋਵੇ ਮਨ ਇੱਕ ਹੋਵੇ ਤੇ ਉਸ ਇੱਕ ਮਨ ਦੇ ਵਿੱਚ ਇੱਕ ਹੋਵੇ ਇੱਕ ਸ਼ਬਦ ਹੋਵੇ ਇੱਕ ਕੋਈ ਸ਼ਬਦ ਹੋਵੇ